ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਠੀਕ ਹੋਵੋਗੇ। ਸਾਡੇ ਨਾ ਅੱਜ ਫਿਰ ਮੀਂਹ ਜਿਹਾ ਪੈਣ ਲੱਗ ਗਿਆ ਤੇ ਮੌਸਮ ਬਹੁਤ ਠੰਡਾ ਹੋਇਆ ਹੋਇਆ ਹੈ। ਲਾਈਕ 7 ਡਿਗਰੀ ਟੈਂਪਰੇਚਰ ਹੈ, ਪਰ ਫੀਲ ਐਂ ਹੁੰਦਾ ਬਾਹਰ ਜਾ ਕੇ ਜਿਵੇਂ 2 ਡਿਗਰੀ ਟੈਂਪਰੇਚਰ ਹੋਵੇ। ਤੇ ਮੈਂ ਨਾ ਅੱਜ ਬਣਾਉਣ ਲੱਗੀ ਸੀ ਭਰਵਾਂ ਭਿੰਡੀਆਂ, ਜਿਹੜੀਆਂ ਆਪਾਂ ਭਰ ਕੇ ਭਿੰਡੀਆਂ ਬਣਾਈ ਦੀਆਂ ਨੇ। ਤੁਸੀਂ ਕਦੀ ਬਣਾਈਆਂ ਨੇ? ਤੁਸੀਂ ਅਗਰ ਜਿੰਨੇ ਵੀ ਕਿਸੇ ਨੇ ਬਣਾਈ ਨੇ, ਤੁਸੀਂ ਆਪਣੀ ਰੈਸਪੀ ਜ਼ਰੂਰ ਸ਼ੇਅਰ ਕਰਿਓ ਕਿ ਤੁਸੀਂ ਕਿਵੇਂ ਬਣਾਉਣੇ ਆ। ਮੈਂ ਜਿਵੇਂ ਬਣਾਉਣੀ ਆ, ਅੱਜ ਮੈਂ ਉਹ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਚਲੋ ਹੁਣ ਆਪਾਂ ਬਣਾਉਣੇ ਆ ਭਿੰਡੀਆਂ। ਤੇ ਇੱਕ ਤੁਸੀਂ ਮੈਨੂੰ ਹੋਰ ਗੱਲ ਦੱਸਿਓ ਕਿ ਮਤਲਬ ਤੁਸੀਂ ਵੀ ਆਹੀ ਭਿੰਡੀਆਂ ਇੱਥੇ ਲੈ ਕੇ ਆਉਂਦੇ ਹੋ ਜਿਹੜੀਆਂ ਫਰੂਟੀਕਾਨਾ ਤੋਂ ਕਈ ਵਾਰੀ ਨਾ ਇੰਡੀਆ ਵਾਲੀ ਵੈਰਾਈਟੀ ਆਈ ਹੁੰਦੀ ਹੈ? ਕਿਉਂਕਿ ਜਿਹੜੀ ਇੱਧਰ ਦੀ ਭਿੰਡੀ ਹੁੰਦੀ ਹੈ, ਜਿਹੜੀ ਓਕਰਾ ਜਿਹਨੂੰ ਕਹਿੰਦੇ ਨੇ ਨਾ, ਉਹ ਨਾ ਮੋਟੀ ਹੁੰਦੀ ਹੈ ਤੇ ਕੱਦ 'ਚ ਵੀ ਨਾ ਉਹ ਮਧਰੀ ਹੁੰਦੀ ਹੈ, ਛੋਟੀ ਹੁੰਦੀ ਹੈ ਤੇ ਉਹ ਇਹਨਾਂ ਭਿੰਡੀਆਂ ਵਰਗੀ ਨਹੀਂ ਬਣਦੀ ਹੈਗੀ। ਤੇ ਮੈਂ ਇਹ ਪੰਜਾਬੀ ਦੁਕਾਨ ਤੋਂ ਲੈ ਕੇ ਆਈ ਸੀਗੀ ਤੇ ਮੈਂ ਰਾਤੀ ਇਹਨਾਂ ਨੂੰ ਧੋ ਕੇ ਤੇ ਐਵੇਂ ਹੀ ਕੱਟ ਮਾਰ ਕੇ ਨਾ, ਐਵੇਂ ਕੱਟ ਮਾਰ ਕੇ ਰੱਖ ਲਿਆ ਸੀਗਾ। ਤੇ ਉਹਦੇ ਲਈ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਭਰਨਾ ਉਹ ਬਣਾਉਣੇ ਆ। ਮੈਂ ਲਿਆ ਨਮਕ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਧਨੀਆ ਪਾਊਡਰ, ਹਲਦੀ, ਮਿਰਚ ਤੇ ਅਮਚੂਰ। ਹੁਣ ਆਪਾਂ ਸਾਰੇ ਮਸਾਲੇ ਮਿਕਸ ਕਰਕੇ ਇਹਨਾਂ ਭਿੰਡੀਆਂ 'ਚ ਭਰ ਲਾਂਗੇ। ਦੇਖੋ, ਮੈਂ ਸਾਰਾ ਮਸਾਲਾ ਨਾ ਇਹਨਾਂ ਭਿੰਡੀਆਂ ਵਿੱਚ ਭਰ ਲਿਆ ਤੇ ਮੈਂ ਇੱਕ ਪੈਨ ਲੈ ਲਿਆ ਤੇ ਪੈਨ ਨੂੰ ਗਰਮ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਰਸੋਂ ਦਾ ਤੇਲ। ਮੈਂ ਨਾ ਐਵੇਂ ਇੱਕ ਆਹ ਡੋਲੂ ਰੱਖਿਆ ਹੋਇਆ ਜਿਹਦੇ ਵਿੱਚ ਸਰੋਂ ਦਾ ਤੇਲ ਨਾ ਮੈਂ ਗਰਮ ਕਰਕੇ ਤੇ ਇੱਕ ਵਾਰੀ ਇਹਦਾ ਕੱਚਾਪਨ ਖਤਮ ਕਰਕੇ ਤੇ ਫਿਰ ਇਹਨੂੰ ਭਰ ਲੈਂਦੀ ਹਾਂ। ਹੁਣ ਇਹ ਮੇਰਾ ਤੇਲ ਨਾ ਖਤਮ ਹੋ ਗਿਆ ਤੇ ਹੁਣ ਮੈਂ ਇਹਨੂੰ ਦੁਬਾਰਾ ਤੋਂ ਇਹਦੇ ਵਿੱਚ ਤੇਲ ਪਾ ਲੂੰਗੀ। ਤੇ ਹੁਣ ਆਪਾਂ ਆਇਲ ਪਾ ਲਿਆ ਤੇ ਹੁਣ ਇਹਨੂੰ ਗਰਮ ਹੋਣ ਦੇਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਆਪਾਂ ਭਰੀਆਂ ਹੋਈਆਂ ਭਿੰਡੀਆਂ ਸੀ, ਉਹ ਪਾ ਦਾਂਗੇ। ਨਾ ਆਇਲ ਨਾ ਗਰਮ ਹੋ ਗਿਆ। ਇੱਕ ਗੱਲ ਹਮੇਸ਼ਾ ਤੁਸੀਂ ਯਾਦ ਰੱਖਿਓ, ਜਦੋਂ ਆਪਾਂ ਕੋਈ ਵੀ ਕੁਕਿੰਗ ਕਰਨੀ ਆ ਨਾ, ਤੁਸੀਂ ਜਿਹੜੀ ਗੈਸ ਦੀ ਫਲੇਮ ਹੈ ਉਹ ਮੀਡੀਅਮ ਟੂ ਲੋ ਹੀ ਰੱਖਣੀ ਹੈ, ਜ਼ਿਆਦਾ ਉਹਨੂੰ ਹਾਈ ਫਲੇਮ ਤੇ ਨਹੀਂ ਕਰਨਾ। ਨਹੀਂ ਤਾਂ ਨਾ ਜਦੋਂ ਆਪਾਂ ਇੱਕੋ ਦਮ ਤੇਲ ਬਹੁਤ ਗਰਮ ਹੋ ਜਾਂਦਾ ਤੇ ਫਿਰ ਜਦੋਂ ਆਪਾਂ ਕੋਈ ਚੀਜ਼ ਪਾਉਣੀ ਹੈ ਨਾ, ਉਹ ਇੱਕੋ ਦਮ ਬਾਹਰੋਂ ਤਾਂ ਰੈੱਡ ਹੋ ਜਾਂਦੀ ਹੈ ਪਰ ਅੰਦਰੋਂ ਕੱਚੀ ਰਹਿ ਜਾਂਦੀ ਹੈ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਭਰੀਆਂ ਹੋਈਆਂ ਭਿੰਡੀਆਂ ਤੇ ਇਹਨਾਂ ਨੂੰ ਕਰ ਲੈਂਦੇ ਹਾਂ ਫਰਾਈ। ਸਾਰੀਆਂ ਭਿੰਡੀਆਂ ਇਹਦੇ ਵਿੱਚ ਪੈਨ ਵਿੱਚ ਪਾ ਦਿੱਤੀਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ। ਤੇ ਇੱਕ ਗੱਲ ਹੋਰ, ਆਪਾਂ ਨਾ ਕਦੀ ਵੀ ਭਿੰਡੀਆਂ ਨੂੰ ਢੱਕ ਕੇ ਨਹੀਂ ਪਕਾਈਦਾ ਹੁੰਦਾ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਲੇਸ ਹੁੰਦੀ ਹੈ ਤੇ ਇਹ ਜੇ ਇਹਨਾਂ ਨੂੰ ਆਪਾਂ ਢੱਕਾਂਗੇ ਨਾ ਤੇ ਫਿਰ ਇਹ ਲੇਸ ਛੱਡ ਜਾਣਗੇ। ਇਹਨਾਂ ਨੂੰ ਐਵੇਂ ਓਪਨ 'ਚ ਹੀ ਪਕਾਈਦਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਚੈੱਕ ਕਰਦੇ ਰਵਾਂਗੇ ਕਿ ਇਹਨਾਂ ਨੂੰ ਹੋਰ ਕਿੰਨਾ ਕੁ ਟਾਈਮ ਲੱਗਣਾ ਬਣਨ ਲਈ। ਹੁਣ ਥੋੜ੍ਹਾ ਟਾਈਮ ਹੋ ਗਿਆ ਤੇ ਦੇਖੋ ਇਹ ਨਾ ਹਲਕੀਆਂ ਹਲਕੀਆਂ ਜਿਹੀਆਂ ਸ਼ਰਿੰਕ ਹੋਣ ਲੱਗ ਗਈਆਂ ਨੇ। ਤੇ ਹੁਣ ਮੇਰੇ ਕੋਲ ਨਾ ਛੋਟੇ ਪਿਆਜ਼ ਸੀਗੇ, ਉਹਨਾਂ ਨੂੰ ਵੀ ਉਵੇਂ ਹੀ ਮੈਂ ਨਮਕ ਮਿਰਚ ਵਾਲਾ ਮਸਾਲਾ ਲਾ ਕੇ ਰੱਖ ਲਿਆ ਸੀਗਾ ਤੇ ਹੁਣ ਇਹ ਪਿਆਜ਼ ਮੈਂ ਇਹਦੇ ਵਿੱਚ ਪਾ ਦੂੰਗੀ। ਤੇ ਹੁਣ ਆਪਾਂ ਇਹਨਾਂ ਨੂੰ ਵੇਟ ਕਰਾਂਗੇ ਪੱਕਣ ਦੀ ਤੇ ਇਹਨਾਂ ਨੂੰ ਹਾਰਡਲੀ ਮੈਨੂੰ ਲੱਗਦਾ 10 ਕੁ ਮਿੰਟ ਹੋਰ ਲੱਗਣਗੇ ਪੱਕਣ ਤੇ।
ਹੁਣ ਨਾ ਮੈਂ ਪਿਆਜ਼ ਪਾ ਦਿੱਤੇ ਸੀ ਤੇ ਭਿੰਡੀਆਂ ਬਣ ਕੇ ਹੋ ਗਈਆਂ ਨੇ ਰੈਡੀ ਤੇ ਮੈਨੂੰ ਤਾਂ ਬੜੀਆਂ ਸਵਾਦ ਲੱਗਦੀਆਂ ਹੁੰਦੀਆਂ। ਆਪਾਂ ਥੋੜਾ ਜਿਹਾ ਪਾ ਦਾਂਗੇ ਇਹਦੇ ਤੇ ਗਰਮ ਮਸਾਲਾ ਤੇ ਨਾਲ ਹੀ ਆਪਾਂ ਥੋੜੀਆਂ ਜਿਹੀਆਂ ਪਾ ਦਾਂਗੇ ਧਨੀਆ। ਤੇ ਹੁਣ ਤੁਸੀਂ ਇਹਨੂੰ ਇੰਜੋਏ ਕਰੋ ਰੋਟੀ ਨਾਲ, ਪਰੌਂਠੀ ਨਾਲ, ਕਿਸੇ ਵੀ ਚੀਜ਼ ਨਾਲ ਜੋ ਤੁਹਾਨੂੰ ਪਸੰਦ ਹੈ। ਤੇ ਆਪਣੀਆਂ ਭਿੰਡੀਆਂ ਬਣ ਕੇ ਹੋ ਗਈਆਂ ਰੈਡੀ। ਦੇਖੋ ਜੀ ਤੇ ਬਣਾਓ ਤੇ ਇੰਜੋਏ ਕਰੋ।